ਕੋਟ ਟੁੱਟ ਜੂ, ਨਾਲੇ ਪੁੰਨ ਨਾਲੇ ਫਲੀ।
ਹੋਰ ਨਾਲੇ ਪੁੰਨ ਨਾਲੇ ਫਲੀਆਂ ਹੈਂ, ਨਾਲੇ ਵੋਟਾਂ 'ਚ ਜਿੱਤ ਜਾਗੇ, ਕੀ ਆ ਨਾ।
ਹੋਰ
ਹੋ
ਆ ਉਹੀ ਨਹੀਂ ਬੈਠਾ ਗਰੜ ਫੰਗ ਜਾਵੇ ਜਿਹੜਾ ਪੱਚੀ ਲੱਖ ਮੰਗਦੇ ਆਪਾਂ ਤੋਂ।
ਉਹੀ ਆ ਉਹੀ ਆ ਉਹੀ ਆ।
ਜਿਹੜਾ ਵਿਹਲਾ ਕੰਮ ਧੰਦਾ ਕਰਨਾ ਨਹੀਂ ਕੋਈ।
ਉਹ ਹੈਲੋ, ਉਹ ਤਾਇਆ ਆ ਗਿਆ, ਇੱਕ ਮਿੰਟ। ਮੈਂ ਉਹ ਇੱਧਰ ਜਾ ਕੇ ਸੋਨੂੰ ਕਹੀ ਜਾਂਦਾ, ਉਹ ਗਰੜ ਪੱਖ ਜਾ ਕਿਹਨੂੰ ਕਹਿ ਕੇ ਟੱਪਿਓ?
ਹੈਂ
ਤੈਨੂੰ ਇਹ ਕਿਹਾ, ਹੋਰ ਕਿਹਨੂੰ ਕਿ ਇੱਥੇ ਬਾਰਾਂ ਬੀਟੀ ਖੇਡੀ ਜਾਂਦਾ, ਕੋਈ ਕੰਮ ਧੰਦਾ ਕਰ ਲਿਆ ਕਰ।
ਤੁਹਾਡੇ ਘਰੋਂ ਖਾਣਾ ਮੈਂ? ਕੀ ਕਹਤਾ ਮੈਂ ਤੁਹਾਨੂੰ ਵੀ?
ਅਸੀਂ ਕਾ ਖਵਾਵਾਂਗੇ ਤੈਨੂੰ ਬਾਈ?
ਹੈਂ, ਤੇਰਾ ਘਰ ਖਵਾਵੇ ਤੈਨੂੰ।
ਖਾ ਆਪਦੇ ਘਰੋਂ।
ਨਾ ਫਿਰ ਮੈਂ ਉਹੀ ਗੱਲ ਮੈਂ ਤੁਹਾਨੂੰ ਕਹਿਣਾ, ਮੈਂ ਉੱਥੇ ਖੇਡੀ ਜਾਂਦਾ, ਸੋਨੂੰ ਕੀ ਕਿਹਾ ਮੈਂ ਜੀ?
ਓਏ ਅਸੀਂ
ਮੈਂ
ਅਸੀਂ ਤਾਂ ਐ ਕਹਿਣਾ ਵੀ ਮੱਲਾ ਵਿਹਲਾ ਨਹੀਂ ਬੈਠੀ ਦਾ, ਕੰਮ ਧੰਦਾ ਕਰ ਲੈ ਕੋਈ, ਕੁਲਫੀਆਂ ਕਰਫੀਆਂ ਵੇਚ ਲਿਆ ਕਰ ਕੋਈ। ਹੈਂ
ਹਾਂ, ਪਾਪੜ ਵੇਚਣ ਲੱਗ ਜਾ, ਬਰੂਦ ਲੱਗ ਜਾ ਵੇਚਣ, ਬਥੇਰੇ ਕੰਮ ਨੇ ਦੁਨੀਆ ਤੇ।
ਹਾਂ
ਤੇ ਜਿਹੜਾ ਜਵਾਕਾਂ ਨਾਲ ਬੈਠਾ ਬਾਰਾਂ ਬੀਟੀ ਖੇਡੀ ਜਾਂਦਾ, ਸ਼ਰਮ ਨਹੀਂ ਆਉਂਦੀ?
ਨਹੀਂ ਐ ਕਰ ਓਏ, ਫੁੱਲ ਪਤਾਸੇ ਦੀ ਰੇਹੜੀ ਲਾ ਲੈ। ਆਪਣੇ ਪਿੰਡ ਰੇਹੜੀ ਲਾਈ ਤੀ ਸੂਰਜ ਨੇ ਫੁੱਲ ਪਤਾਸਿਆਂ ਦੀ, ਸੁਨਾਮ ਵੱਡਾ ਹੋਟਲ ਖੋਲ ਲਿਆ ਇੱਥੇ ਨੇ।
ਹੋਰ
ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਇਹ ਗੱਲਾਂ ਕਰਦਿਆਂ ਨੂੰ ਮੇਰੇ ਨਾਲ?
ਕਿਆ
ਤੁਹਾਨੂੰ ਐ ਪਤਾ ਅੱਜ ਮੈਂ ਕੈਨੇਡਾ 'ਚ ਕਿਤੇ ਕੋਈ ਮੁਲਾਜ਼ਮ ਲੱਗਿਆ ਹੋਣਾ ਸੀਗਾ, ਜਿੰਨੀ ਮੈਂ ਪੜ੍ਹਾਈ ਲਿਖਾਈ ਕੀਤੀ ਸੀ।
ਐ ਉਹ ਆਏ ਲੱਗਣਾ ਦੀ ਮੁਲਾਜ਼ਮ।
ਤੁਸੀਂ ਮੇਰਾ ਬੇੜਾ ਬਹਾਤਾ, ਤੁਹਾਡੇ ਕੀੜੇ
ਫਿਰ ਕੈਨੇਡਾ ਵਗ ਜਾ ਹੁਣ ਕਿਤੇ।
ਹਾਂ, ਬਾਹਰ ਵਗ ਜਾ ਹੁਣ, ਵਗ ਜਾ ਬਾਹਰ।
ਪੈਣਗੇ ਕੀੜੇ, ਯਾਦ ਰੱਖਿਓ।
ਅਸੀਂ ਕੀ ਕਹੇ ਤੈਨੂੰ? ਕਿਉਂ ਬਈ
ਹਾਂ
ਕਿਵੇਂ ਵਗ ਜਾ ਬਾਹਰ? ਪਾਸਪੋਰਟ ਦਾ ਤੁਸੀਂ ਪਾਸਪੋਰਟ ਦਾ ਤੁਸੀਂ ਨਾਸ ਮਾਰਤਾ, ਮੈਂ ਬਾਹਰ ਕਿਵੇਂ ਵਗ ਜੂੰਗਾ?
ਉੱਡ ਕੇ ਵਗ ਜਾ, ਜਿਵੇਂ ਲੋਕ ਜਾਂਦੇ ਨੇ।
ਤੁਹਾਨੂੰ ਇੰਨੀ ਅਕਲ ਤਾਂ ਹੋਣੀ ਚਾਹੀਦੀ ਆ।
ਓਏ ਭਾਈ
ਤੇਰੇ ਦੇਖ ਲੈ, ਤੇਰੇ ਵੀ ਚਿੱਟੇ ਆਉਣ ਲੱਗ ਗਏ ਦਾੜੀ 'ਚ, ਸ਼ਰਮ ਕਰ ਮਾੜੀ ਮੋਟੀ। ਤੇ ਤੇਰਾ ਤਾਂ ਯਾਰ ਕਹਿਣਾ ਹੀ ਕੀ ਹੈ ਯਾਰ।
ਤੈਨੂੰ ਮੈਂ ਬੜਾ ਨੂਣ ਵਾਂਗੂ ਲੱਗਦਾ। ਮੈਂ ਤਾਂ ਤੈਨੂੰ ਕਿਹਾ ਹਾਂ ਪੁੱਤ ਕੰਮ ਧੰਦਾ ਕਰ ਲਿਆ ਕਰ ਕੋਈ।
ਅਸੀਂ ਤਾਂ ਫਾਇਦੇ ਦੀ ਗੱਲ ਕਹਿੰਦੇ ਆ ਭਾਈ, ਕਰ ਲੋ ਫਾਇਦਾ ਲੋਕਾਂ ਦਾ।
ਹੈਂ, ਦਿੱਲੀ ਜਾਣ ਦੀ ਤੇਰੀ ਹਿੰਮਤ ਹੀ ਨਹੀਂ ਭਾਈ। ਇਹ ਅੰਦਰ ਵੜ ਜਾ ਜਲ ਅੱਡੇ 'ਚ ਵੜਨ ਦੀ, ਹਵਾਈ ਅੱਡੇ 'ਚ ਵੜਨ ਦਾ ਆਮ ਬੰਦੇ ਦਾ ਕੰਮ ਨਹੀਂ ਹੈਗਾ।
ਮੈਂ ਉੱਥੇ ਤੁਹਾਨੂੰ ਵੜ ਕੇ ਵੀ ਦਿਖਾਉਂਦਾ, ਕੰਮ ਵੀ ਕਰਕੇ ਦਿਖਾਉਂਦਾ, ਪਰ ਜੇ ਤੁਸੀਂ ਮੇਰੀ ਨਾ ਜੜ ਖੋਤ ਦੇ।
ਜਿਹਨੇ ਕੰਮ ਕਰਨ ਦਾ ਮੱਲਾ ਉਹ ਤਾਂ ਇੱਥੇ ਹੀ ਕਰ ਲੈਂਦਾ, ਬਾਹਰ ਕਿਹੜਾ ਬਾਹਲਾ ਕਰ ਲੂ।
ਆ ਬਹਾਨੇ ਬਹਾਨੇ ਨਹੀਂ ਬਣਾਉਂਦਾ ਹੁੰਦਾ ਜਿਹਨੇ ਕੰਮ ਕਰਨਾ, ਉਹ ਤਾਂ ਹੱਥ ਨੂੰ ਖੂਹ ਵੱਟ ਕੇ ਪਾਣੀ ਪੀ ਲੈਂਦਾ।
ਕੀ ਕੰਮ ਕਰਾਂ ਇੱਥੇ ਮੈਂ ਦੱਸ? ਕੀ
ਬਹਾਨੇ ਬਣਾਉਣ ਵਾਲੇ ਬਹਾਨੇ ਬਣਾਉਂਦੇ ਰਹਿ ਜਾਂਦੇ ਨੇ ਮੇਰਾ ਵੀਰ।
ਕੀ ਕੰਮ ਕਰਾਂ ਦੱਸੋ, ਕੀ ਕਰਾਂ ਇੱਥੇ?
ਕੁਲਫੀਆਂ ਵੇਚਣ ਲੱਗ ਜਾ ਹੋਰ।
ਐਂ ਕਰ ਓਏ, ਨਹੀਂ ਐਂ ਕਰ, ਫਟ ਫਟ ਯਾ ਟਰੈਕਟਰ ਲੈ ਲੈ ਤੂੰ, ਮਗਰ ਉਹ ਡੱਗ ਦੇ ਸਾਫ਼ ਕਰਨੀ ਉਹ ਉਹ ਲੈ ਲੈ ਟੈਂਪੂ ਜਿਹਾ ਲੈ ਲੈ, ਨਾਲ ਤਾਂ ਗੂੰ ਗੂੰ ਸਾਰੇ ਪਿੰਡ 'ਚ ਕਰਦਾ, ਨਾਲ ਲੋਕਾਂ ਨੇ ਡੱਗ ਡੱਗ ਡੁੱਗ ਸਾਫ਼ ਕਰੀ ਜਾਇਆ ਕਰੀ, ਵਧੀਆ ਰੁਪਈਆ ਬਣਦੇ ਨੇ।
ਹਾਂ ਆਉਣ ਵਾਲੇ ਤੇਰਾ ਘਰ ਭਰ ਜੂ।
ਅੱਛਾ, ਹੁਣ ਜਹਾਜ਼ ਦੀ ਸੀਟ ਛੱਡ ਕੇ ਸਿੱਧਾ ਮੈਂ ਲੋਕਾਂ ਦੀਆਂ ਟੱਟੀਆਂ ਸਾਫ਼ ਕਰਨ ਲੱਗ ਜਾ ਹੈ?
ਇਹ ਕਿਹੜਾ ਮਾੜਾ ਕੰਮ ਹੈ?
ਤੇ ਤੂੰ ਲੱਗ ਜਾ ਫਿਰ, ਤੇਰੇ ਕੀ ਕੀੜੇ ਪਏ ਆ?
ਪਰ ਕੰਜਰ ਦਾ ਉਧਰ ਜਾ ਕੇ ਕਿਹੜਾ ਤੂੰ ਪਟਵਾਰੀ ਲੱਗ ਜਾਂਦਾ, ਉਧਰ ਵੀ ਤਾਂ ਆਹੀ ਕੁਛ ਸਾਫ਼ ਕਰਨਾ ਸੀ।
ਉਹ ਹੱਥ ਜਾ ਲਾਉਣਾ ਯਾਰ।
ਦੰਦ ਵਿੰਗੇ ਟੇਢੇ ਨੇ
ਦੇਖਾ ਉਹ ਈ ਕਰੀ ਤਾਰ ਲੱਗਣ ਵਾਲੀ ਆ ਭਾਗੂਆ।
ਈ
ਆਏ ਕਰੀ ਕਿੱਪ ਲਵਾਵਾਂਗੇ ਪਿੰਡ ਚ ਆ ਜੀ, ਫਰੀ ਤਾਰਾਂ ਲਾ ਦਾਂਗੇ ਤੇਰੇ।
ਤਾਰਾਂ ਤਾਂ ਮੈਂ ਤੁਹਾਡੇ ਵਾਸਤੇ ਲਾਉਂਗਾ ਪਿੰਡ 'ਚ, ਜਿਵੇਂ ਅਵਾਰਾ ਪਸ਼ੂਆਂ ਨੂੰ ਨਹੀਂ ਲੱਗਦੀਆਂ, ਸੋਨੂੰ ਤਾਰਾਂ ਲਾਉਂਗਾ, ਪਿੰਡ 'ਚ ਨਹੀਂ ਵੜਨ ਦਿੰਦਾ ਮੈਂ।
ਓਏ ਅਸੀਂ ਫਾਇਦਾ ਕਰਦੇ ਆ, ਵੀਹ ਪੱਚੀ ਰੁਪਈਏ ਦੇ ਦਾਂਗੇ ਕੁਲਚਾ ਖਾਲੀ ਨਾਲ, ਨਾਲੇ ਤਾਰਾਂ ਲਵਾ ਦਾਂਗੇ ਫਰੀ ਚ।
ਵਗ ਜਾ ਵਗ ਜਾ, ਇਹਦੀ ਉਮਰ ਦਾ ਲਿਹਾਜ਼ ਕਰਦਾ, ਸੋਨੂੰ ਖੁੱਲੂਗਾ ਮੈਂ, ਤੈਨੂੰ ਤਾਂ ਮੈਂ ਹੁਣੇ ਦੇਖ ਲੂੰਗਾ।
ਆ ਓਹੋ ਤੂੰ ਖੱਲੇਗਾ ਕੰਜਰ ਦਾ ਕਰਦਾ ਦੇਖੀ ਆ ਚਪੈਂਜੀ ਵਰਗੇ ਮੂੰਹ ਵਾਲਾ।
ਭਾਈ। ਤੈਨੂੰ ਕਿਹਾ ਤੂੰ ਡੱਗ ਡੁੱਗ ਸਾਫ਼ ਕਰ ਲੈ ਲੋਕਾਂ ਦੇ ਵੀ, ਕੀ ਫਾਇਦਾ।
ਤਾਇਆ ਜੇ ਤੇਰੀ ਉਮਰ ਨਾ ਨਾ ਬਾਹਲੀ ਵੱਡੀ ਹੁੰਦੀ ਤਾਂ ਤੈਨੂੰ ਮੈਂ ਖੁੱਲਦਾ, ਚੌੜ ਦੀ ਗੱਲ ਨਹੀਂ।
ਫਿਰ ਕੰਮ ਕਰ ਲੈ ਮੇਰਾ ਵੀਰ।
ਜਾ ਜਾ ਵਗ ਜਾ, ਹੱਥ ਨਾ ਲਾ ਯਾਰ, ਕੋਈ ਪੁੱਤ ਪੱਤ ਨਹੀਂ।
ਕਾ ਕੋਈ ਨਾ ਕਾਹਨੂੰ
ਵਿਹਲਾ ਵਿਹਲਾ ਬੰਦਾ ਪੁੱਤ ਦਿਮਾਗ ਹਿੱਲ ਜਾਂਦਾ ਹੁੰਦਾ ਕਈ ਵਾਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਨਾ ਆਇਆ ਕਰੀ ਓਏ, ਵੋਟ ਪਾ ਦੀ ਮੈਂਬਰੀ ਦੀ।
ਤੈਨੂੰ ਕੋਈ ਗੱਲ ਨਹੀਂ ਪਾਉਂਗਾ, ਮੇਰੇ ਵਾਲੀਆਂ ਕੱਢ ਲਈ ਤੂੰ ਉਹ ਚੋਂ ਪੀਪੇ ਚੋਂ।
ਆ।
ਕਿੱਥੇ ਲਗਾਉੜ ਨੇ ਤਪਾਇਆ, ਅੱਜ ਨੂੰ ਕੈਨੇਡਾ ਬੈਠਾ ਹੁੰਦਾ, ਸੌ ਕੰਮ ਕਰਦਾ ਆ ਚਾਗਲ ਕਿਸੇ ਥਾਂ ਦੇ।